ਬਿਲਕੁਲ, ਅੱਜ ਫਿਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਸੁਕਾਲਗੜ੍ਹ ਦੇ ਵਿੱਚ ਜਿਹੜਾ ਫਿਰਨੀ ਦਾ ਕੰਮ ਲੱਗਾ, ਸੋ ਉਸ ਕੰਮ ਦਾ ਅੱਜ ਉਦਘਾਟਨ ਕੀਤਾ। ਔਰ ਇਹ ਪੰਜ ਸੌ ਮੀਟਰ ਫਿਰਨੀ ਜਿਹੜੀ ਪਿੰਡ ਦੇ ਆਲੇ ਦੁਆਲੇ ਅ, ਸਾਰੀ ਆਰ ਸੀ ਸੀ ਬਣਨੀ ਹੈ। ਸੋ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪੰਜ ਸੌ ਮੀਟਰ ਫਿਰਨੀ ਜਿਹੜੀ ਆ, ਉਹਦਾ ਕੰਮ ਆਰੰਭ ਕੀਤਾ। ਔਰ ਇਹਦੇ ਨਾਲ ਦੀ ਨਾਲ ਦੋ ਸੌ ਮੀਟਰ ਜਿਹੜਾ ਉਹ ਅ, ਡਰੇਨ ਨਾਲਾ ਵੀ ਬਣਨਾ। ਇਸ ਪਿੰਡ ਦੀ ਨਿਕਾਸੀ ਦਾ ਬੁਰਾ ਹਾਲ ਸੀਗਾ, ਅੱਜ ਵੀ ਅ, ਲੋਕਾਂ ਨੂੰ ਦਿੱਕਤ ਮਹਿਸੂਸ ਆਉਂਦੀ ਹੈ। ਸੋ ਅ, ਮੇਰੇ ਧਿਆਨ 'ਚ ਸੀਗੀ, ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਸ ਪਿੰਡ ਦੇ ਆਲੇ ਦੁਆਲੇ ਫਿਰਨੀ ਦਾ ਅ, ਜਿਹੜਾ ਉਹ ਆਰ ਸੀ ਸੀ ਪਾਉਣ ਦਾ ਕੰਮ ਆਰੰਭ ਕੀਤਾ। ਸੋ ਮੇਰੇ ਨਾਲ ਅ, ਇਸ ਨਗਰ ਦੇ ਸਰਪੰਚ, ਸਾਰੇ ਹੀ ਪੰਚਾਇਤ ਅ, ਔਰ ਪਿੰਡ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਅੱਜ ਇਹਦਾ ਮਤਲਬ ਉਦਘਾਟਨ ਕੀਤਾ। ਸੋ ਮੈਂ ਲਗਾਤਾਰ ਆਪਣੇ ਪਿੰਡਾਂ ਦੇ ਅੰਦਰ, ਖਾਸ ਕਰਕੇ ਉਹ ਪਿੰਡ ਜਿੱਥੇ ਪਾਣੀ ਦੀ ਨਿਕਾਸੀ ਦੀ ਲੋਕਾਂ ਨੂੰ ਦਿੱਕਤ ਹੈ, ਔਰ ਉਸ ਦਿੱਕਤ ਨੂੰ ਦੇਖਦੇ ਹੋਏ ਮੈਂ ਕਾਫੀ ਪਿੰਡਾਂ ਦੇ ਅੰਦਰ ਫਿਰਨੀਆਂ ਦੇ ਨਿਰਮਾਣ ਦਾ ਸਪੈਸ਼ਲ ਜਿਹੜਾ ਉਹ ਕਾਜ ਮਤਲਬ ਸ਼ੁਰੂ ਕਰਾਇਆ। ਸੋ ਪਿੰਡ ਪਰਨ- ਪਰਮਾਨੰਦ ਹੋਵੇ, ਪਿੰਡ ਰਾਜਪੁਰਾ, ਅਸਕਾਲਗੜ੍ਹ, ਅਲੀ ਖਾਂ, ਬਹੁਤ ਸਾਰੇ ਪਿੰਡ ਐਸੇ ਆ ਜਿੱਥੇ ਪੰਜ ਪੰਜ ਸੌ, ਹਜ਼ਾਰ ਹਜ਼ਾਰ ਮੀਟਰ ਪਿੰਡਾਂ ਦੀਆਂ ਫਿਰਨੀਆਂ ਜਿਹੜੀਆਂ, ਉਹਨਾਂ ਦੇ ਉੱਤੇ ਆਰ ਸੀ ਸੀ ਦਾ ਉਹ ਅ, ਮਤਲਬ ਆਰੰਭ ਕੀਤਾ। ਸੋ ਇਹ ਪੰਜਾਬ 'ਚ ਪਹਿਲੀ ਵਾਰ ਹੋ ਰਿਹਾ ਤੇ ਮੈਨੂੰ ਵੀ ਖੁਸ਼ੀ ਹੈ ਵੀ ਇਸ ਕੰਮ ਦੇ ਨਾਲ ਅ, ਲੋਕਾਂ ਨੂੰ ਕਾਫੀ ਵੱਡੀ ਜਿਹੜੀ ਉਹ ਰਾਹਤ ਮਿਲੀ ਹੈ।
ਸਰ।